ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਜੀ ਆਪਣੇ YouTube channel ਦੇ ਵਿੱਚ। ਤੇ ਅੱਜ ਆਪਣੇ ਬਲੌਗ ਦਾ ਦਿਨ ਹੈਗਾ ਜੀ 12ਵਾਂ।
ਓਏ ਨਹਾ ਕੇ ਕੀ ਹੁਣ ਤੂੰ ਨਹਾ ਕੇ ਤਾਂ ਉਹ ਨਹਾਈ ਜਾਂਦਾ ਫਿਰ ਮਾਸੀ ਨਹਾਊਗੀ।
ਮੈਂ ਨਹਾਉਂਦਾ ਨਹੀਂ।
ਫਿਰ?
ਮੈਂ ਹੀ ਚੱਲੂ।
ਚੱਲ ਫਿਰ ਚੱਲੀਏ।
ਹਾਂ ਵੀ ਗੁੱਡ ਮਾਰਨਿੰਗ। ਨਹਾ ਲਿਆ ਤੂੰ?
ਯਾਰ ਚਾਬੀ ਚੁੱਬੀ ਦੇ ਦੇ, ਜਾਵਾਂ ਮੈਂ।
ਆ ਵੀ ਕਰ ਦਿੰਦੇ ਯਾਰ ਸਾਫ਼। ਕੰਮ ਤਾਂ ਇਹ ਤੇ ਕਰਨਾ ਵਿਚਾਰੇ ਤੇ। ਦੇਖੀ ਕੀ ਹਾਲ ਹੋਇਆ ਵਾ। ਪੈਸੇ ਤਾਂ ਇਸੇ ਨੇ ਕਮਾ ਕੇ ਦੇਣੇ ਆ। ਨਾ ਉਹ ਸਕੂਟਰੀ ਸਾਫ਼ ਕੀਤੀ ਹੈ। ਇਹਨੂੰ ਬਸ ਇਕੱਲੇ ਨੂੰ ਚੌਂਕਾ ਲਿਆ।
ਉਹ ਤਾਂ ਮਾਸੀ ਦੀ ਲੈ ਗਈ।
ਹਾਂ ਵੀ। ਲਓ ਜੀ, ਅੱਜ ਆਪਣਾ ਬਲੌਗ ਥੋੜਾ ਲੰਮਾ ਵਗ ਜੂਗਾ ਕਿਉਂਕਿ ਅੱਜ ਆਪਣੇ ਕੋਲ ਟਾਈਮ ਹੀ ਟਾਈਮ ਸੀਗਾ ਵੀਡੀਓ ਬਣਾਉਣ ਦਾ ਤੇ ਵਿਹਲੇ ਸੀਗੇ ਸਾਰਾ ਦਿਨ। ਤੇ ਸ਼ਾਮ ਨੂੰ ਤੁਹਾਨੂੰ ਆਪਾਂ ਕਿਲਾ ਸਾਹਿਬ ਗੁਰਦੁਆਰਾ ਲੈ ਕੇ ਚੱਲਾਂਗੇ ਨਾਲੇ। ਗੁਰਦੁਆਰੇ ਸਕੂਟਰੀ ਤੇ ਚੱਲਾਂ। ਲਓ ਜੀ, ਆਪਾਂ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਆਪਣੇ ਗੁਰਦੁਆਰੇ ਵਿੱਚ ਮੱਥਾ ਟੇਕਿਆ। ਸੰਜੂ ਨੇ ਬੁਲਟ ਤੋਂ ਭਨਾ ਕੇ ਲੱਤ ਹੁਣ ਸਕੂਟਰੀ ਚੱਕ ਲਈ, ਇਹਨਾਂ ਨੂੰ ਸਕੂਟਰੀ ਲੈ ਕੇ ਜਾਂਦਾ ਮੈਂ।
ਜਾਂਦਾ ਤਾਂ ਮੇਰਾ ਠੀਕ।
ਲੈ।
ਫਿਰ ਜਾ ਆ ਤੂੰ, ਜਾ। ਗੁਰਦੁਆਰਾ ਇੱਥੇ ਹੀ ਜਾਣਾ ਪਿੱਛੇ ਵਾਲੇ ਚ। ਫਿਰ ਜਾ ਆ ਤੂੰ।
ਜਾ ਵਾ ਤੂੰ ਵੀ।
ਜਾ ਕੇ।
ਇਹਨੂੰ ਛੱਡ ਕੇ ਮੁੜ ਆਈਂ।
ਆਏ ਉੱਥੇ ਬਹਿ ਜੂਗਾ, ਲੈ ਜੂਗਾ। ਆ ਇਹਨੇ ਕਿਹੜਾ
ਓਏ ਲੰਗਰ ਪਕਾਊਗਾ, ਲੰਗਰ ਪਕਾਉਣਾ ਕਹਿੰਦਾ। ਰੋਟੀਆਂ ਲਾਏਂਗਾ, ਰੋਟੀਆਂ? ਰੋਟੀਆਂ ਲਾਉਣੀਆਂ ਉੱਥੇ। ਕਹਿੰਦਾ ਲੰਗਰ ਲਾਉਣਾ ਮੈਂ ਉੱਥੇ ਜਾ ਕੇ। ਦੱਸ ਕੀ ਕਰਨਾ ਚਾਰਲੀ? ਇੱਕ ਨੇ ਤਾਂ ਭਨਾ ਲਈ, ਹੁਣ ਤੂੰ ਵੀ ਭਨਾ ਲਈ। ਇੱਕ ਨੇ ਤਾਂ ਮਾਰਤਾ ਮੁੱਧਾ ਮੋਟਰਸਾਈਕਲ ਬੁਲਟ। ਓਏ ਇਹਦੀ ਜੁੱਤੀ ਹੈ ਨਾ ਜਿਹੜੀ ਜੁੱਤੀ, ਉਹ ਤਿਲਸਦੀ ਆ ਉਹ। ਕਰ ਦੇ ਬੰਦ। ਜੁੱਤੀ ਤਿਲਸਦੀ ਆ।
ਕਿਉਂ ਪਾਈ ਇਹਨੂੰ ਨਹੀਂ ਪਤਾ ਤੈਨੂੰ।
ਇਹ ਅੱਡ ਜਿਉਣਾ ਮੋੜ ਬੰਦਾ, ਜਿਉਣਾ ਮੋੜ ਇਹ ਬੰਦਾ ਹੈ ਨਾ ਵੀ ਚਾਰਲੀ।
ਚੱਲ ਫਿਰ ਚੱਲੀਏ, ਚਾਹ ਬਣਾ ਕੇ ਪਈ ਪਈ ਤਾਂ ਲਿਆ।
ਦੇਖੀ ਚਾਹ ਹੋ ਜਾ ਕੇ।
ਚੱਲੇ ਜਾ।
ਚਾਚਾ ਚਤਰਾ।
ਚੱਲੇ ਜਾ ਲਵਾਣੇ।
ਕਾਹਦੇ? ਕਿੱਧਰ ਨੂੰ ਚੱਲਿਆ ਪੰਕੂ? ਇੱਧਰ ਕੀ ਗੱਲ, ਇੱਧਰ ਕੀ ਗੁਫਾ ਬਣੀ ਆ? ਕਿਹੜੀ ਸੱਸੇ ਵਾਲੀ ਮਾਸੀ ਬੈਠੀ ਆ ਸੋਨਾ ਲਵੇਂਗੇ। ਮੇਰੇ ਬਾਬੇ, ਮੇਰੇ ਬਾਬੇ, ਮਾਸੀ ਨੇ ਕਹਿਣਾ ਮੇਰੇ ਬਾਬੇ ਵਾਰ ਪੁੱਠਾ ਸਿੱਧਾ ਬੋਲੂ।
ਉਹ ਉਹਦੀ ਪੂਛ ਦੀ ਬਣਾ ਲਾ, ਖਰਚਾ ਪੂਛ ਦੀ ਬਣਾ ਉਹਦੀ। ਪੂਛ ਤਾਂ ਦੇਖ ਉਹਦੀ। ਹੋਰ ਜ਼ੂਮ ਕਰ ਮੜੀ। ਘੁੰਮ ਹੀ ਗਿਆ। ਸਮੋਸਾ। ਸਮੋਸਾ।
ਸਮੋਸਾ ਪੁੱਠਾ ਕਰਤਾ। ਭੈਣ ਚੋ ਏਡਾ ਢਿੱਡ ਕੱਢਿਆ ਓਏ, ਅੰਦਰ ਵੜ ਗਿਆ। ਬਾਹਰ ਕੱਢ ਛੱਡੀ। ਇੱਧਰ ਨੂੰ ਮੂੰਹ ਘੁਮਾ, ਘੁਮਾ ਉਧਰ ਨੂੰ ਓਏ, ਐ ਸਾਈਡ ਸਾਈਡ। ਢਿੱਡ ਜਾ ਏ, ਪੀ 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 ਦਾਰੂਆਂ। ਫੜ ਲੈ ਲੱਤ ਜੁਗਨੂ ਇਹਨਾਂ ਦੀ। ਆਹ ਜੁਗਨੂ ਗਈ ਇਹਨਾਂ। ਚਾਰਲੀ ਅੰਦਰ ਜਾ ਕੇ ਦਿਖਾ ਦੇ ਮੇਰੇ ਵੱਲੋਂ ਪਾਰਟੀ ਅੱਜ। ਅੰਦਰ ਜਾ ਕੇ ਦਿਖਾ ਦੇ ਪਾਰਟੀ ਮੇਰੇ ਵੱਲੋਂ। Town pub, 3 phase model town. ਐਵੇਂ ਨਹੀਂ ਇਹਦਾ ਧੱਕਾ। ਲਓ ਜੀ, ਫਿਰ ਆਪਣੇ ਪੁਰਾਣੇ ਦਿਨ ਆ ਗਏ ਵਾਪਸ। ਚੁੱਲ੍ਹੇ ਤੇ ਚਾਹ ਬਣਾਉਣੀ। ਜੱਗ ਨਹੀਂ ਪੈਂਦੀ ਤੈਨੂੰ? ਚੱਕ ਨਹੀਂ ਪੜਤਾ ਕਾ।
ਆ ਸਾਟ ਮੇਰਾ ਬਾਈ ਗਣੀ ਪੁਰਾਣੀਆਂ ਤੇ
ਇਹ ਟੁੱਟ ਗਈ ਇਹਦੀ ਬਾਹੀ, ਸਿੱਟ ਗਾ ਇਹਨੂੰ ਥੱਲੇ।
ਕਿਉਂ?
ਟੁੱਟ ਗਈ ਸੀ, ਮੈਂ ਤਾਂ ਸੈੱਟ ਕਰਤੀ ਸੀ ਯਾਰ। ਚਾਹ ਮੇਰੀ ਰੱਜ ਰੱਜ ਕਮਲੀ ਹੋਈ ਚਾਹ ਉਬਲੀ ਨਹੀਂ। ਜੁਗਨੂ ਦਾ ਕੱਛਾ ਚੱਕੋ ਬਈ, ਜਿਹੜੀ ਚੀਜ਼ ਖਾਣੀ ਆ। ਉਹ ਦੇਖੋ ਕੇਲੇ ਲੱਗੇ ਬਈ, ਕਿੱਥੇ ਦਿਖ ਨਹੀਂ ਰਹੇ ਮੈਨੂੰ। ਉਹ ਆਹ ਸੀ, ਇਹ ਆਹ ਵੇਖੋ ਬਈ ਕੇਲੇ।
ਇੱਧਰ ਹੀ ਹੈਗੇ।
ਹਾਂ, ਤੋੜਾਂਗੇ ਇਹਨੂੰ, ਖੜ ਜਾ, ਦੇਖ ਕੇ ਅੰਦਰ ਜਾ ਕੇ ਮੈਂ।
ਕਿਹੜੇ ਪਾਸੇ ਆ? ਉਹ ਮਸਾਲਾ ਜਿਹਾ ਹੈ ਨੀਗਾ ਉਹ?
ਹੈਗਾ ਪਕਾਉਣ ਵਾਲਾ ਹੈਗਾ ਉਹ, ਨਹੀਂ ਉਹ ਲਿਆਉਣਾ ਪੈਂਦਾ।
ਹਾਂ, ਪਹਿਲਾਂ ਕਿੰਨੇ ਬਣਾਏ ਸੀ ਨਾ ਹਨਾ?
ਬੜੀਆਂ ਤਗੜੀਆਂ ਤਗੜੀਆਂ ਚੀਜ਼ਾਂ ਲੱਗੀਆਂ ਆਪਣੇ ਹੀ।
ਪਹਿਲਾਂ ਕਿੰਨੇ ਬਣਾਏ ਸੀ ਨਾ ਉਦੋਂ, ਇੱਧਰਲੇ ਪਾਸੇ ਲੱਗੇ ਹੁੰਦੇ ਸੀ।
ਹਾਂ ਹਾਂ, ਅਰਬੀ ਲੱਗੀ।
ਇੱਕ ਹੀ ਲੱਗਿਆ ਹਨਾ ਯਾਰ, ਇਹ ਗੁੱਛਾ ਜਿਹਾ।
ਬਾੜੀ 'ਚ ਸਭ ਕੁਛ ਹੈ। ਓਏ ਨਿੰਦਰਾ, ਪਾਲਕ ਹੈ ਨਾ।
ਇੱਕ ਹੀ ਗੁੱਛਾ ਜਿਹਾ ਲੱਗਿਆ ਜੀ। ਹੈਂ, ਪਾਲਕ ਆ, ਓਏ ਪਾਲਕ ਨਹੀਂ, ਸਾਗ ਹੈ ਇਹ।
ਸਾਗ ਖਾਣਾ ਹੀ ਪੱਟਿਆ ਜਾ।
ਪਾਲਕ ਇੱਧਰ ਲੱਗੀ ਆ, ਪਾਲਕ ਉਹ ਲੱਗੀ, ਉਹ ਸੀ ਉਹਦੇ, ਉਹ ਸੀ ਉਧਰਲੇ ਪਾਸੇ ਥੋੜੀ ਜਿਹੀ ਹੈ।
ਕਿੱਧਰ ਆ ਪਾਲਕ? ਉਹ ਸੀ ਮੈਂ ਨਾ ਐਡੀ ਐਡੀ ਪਾਲਕ ਹੋਏ।
ਭੈਣ ਸਾਗ ਨੂੰ ਹੱਥ ਪਾ ਲੈ। ਲੈ ਭਿੰਡੀ ਖਾ ਤੂੰ, ਤੂੰ ਭਿੰਡੀ ਖਾ,
ਓਏ ਆ ਕੱਟ ਦੀ ਭੈਣ ਯਾਰ, ਓਏ ਆ ਕੱਟ ਦੀ। ਤੂੰ ਮੇਰੀ ਗੱਲ ਸੁਣ, ਹਾਲੇ ਨਾ, ਹਾਲੇ ਨਾ ਬੋਲ, ਖੜ ਜਾ।
ਤੂੰ ਭਿੰਡੀ ਖਾ।
ਹਾਲੇ ਨਾ ਬੋਲ ਇੱਕ ਮਿੰਟ, ਉਹ ਕੱਟ ਦੀ ਭੈਣ ਦਾ ਯਾਰ।
ਅੱਛਾ ਠੀਕ ਹੈ, ਕਰਤਾ ਬੰਦ ਬੰਦ।
ਉਹ ਬੰਦ ਨਹੀਂ, ਉਹ ਕੱਟ ਦੀ ਭੈਣ ਦਾ ਕਰੀ ਸਾਲੇ ਨੂੰ ਪਿੰਡਾਂ 'ਚ ਰਹਿੰਦੇ ਭੈਣ ਸਾਗ ਤੇ ਪੱਤ ਆ ਕਿਤੇ ਯਾਰ ਕਰਦਾ।
ਪਿੰਡ ਵਾਲਾ।
ਕੱਟ ਨਹੀਂ ਸੱਚੀ।
ਟਮਾਟਰ, ਟਮਾਟਰ ਲੱਗਿਆ ਦੇਖ ਕਿ ਆਲੂ ਆ, ਭੈਣ ਮੈਨੂੰ ਤਾਂ ਆਪ ਨਹੀਂ ਪਤਾ ਯਾਰ।
ਮੂਲੀਆਂ,
ਜੋ ਬਾੜੀ 'ਚ ਵੜਿਆ ਹੋਵਾਂ ਤਾਂ ਮੈਨੂੰ ਪਤਾ ਲੱਗੇ।
ਮੂਲੀਆਂ ਜੀ ਤੇ ਗੰਢੇ,
ਸਬਜ਼ੀ ਆਪਣੇ ਕੋਲ ਇੱਕ ਤੋਂ ਇੱਕ ਮਿਲ ਜੂਗੀ।
ਸਾਗ, ਪਾਲਕ।
ਬਾਹਰ ਤਾਂ ਅਸੀਂ ਘੱਟ ਹੀ ਖਰੀਦਦੇ ਹਾਂ, ਦਾਲ ਦੂਲ ਹੀ ਖਾਈਦੀ ਆ ਬਾਹਰੋਂ ਲੈ ਕੇ ਤਾਂ। ਜੁਗਨੂ ਕੀ ਰੇਟ ਆ ਸਾਗ ਦਾ?
ਸਾਗ ਤਾਂ ਇੱਥੋਂ ਲੈ ਜਾਓ ਤੋੜ ਕੇ।
ਚਿੱਬੜ ਪਏ ਜੁਗਨੂ ਓਏ, ਖਾਣਾ
ਜਿਹੜਾ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਕੇ ਆਓ,
ਉਹਨੂੰ ਇੱਕ ਚਿੱਬੜ ਦਾ। ਇਹ ਤਾਂ ਖਰਾਬ ਹੈ।
ਜਿਹੜਾ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਕੇ ਆਊਗਾ ਵੀ ਉਹਦੇ ਵਾਸਤੇ ਸਾਗ ਤੋੜ ਕੇ ਕਿੰਨਾ ਮਰਜ਼ੀ ਲੈ ਜਾਓ।
ਇੱਕ ਚੀਰਨੀ ਦੇ ਦਾਂਗੇ ਥੋੜਾ ਜਿਹਾ।
ਨਹੀਂ, ਗੁੱਟੀ ਬਣਾ ਕੇ ਦੇ ਦਾਂਗੇ ਉਹਨੂੰ ਆਪਾਂ।
ਚੱਲ ਪੂਰੀ ਗੁੱਟੀ 2-3 ਦਿਨ ਖਾਇਓ ਆਰਾਮ ਨਾਲ, ਹਰਾ ਹਰਾ ਸਾਗ ਖਾਇਓ, ਹਰੀ ਹਰੀ ਪੋਟੀ ਕਰਿਓ। ਚਿੱਬੜ ਨਿਰੇ ਲੱਗਿਆ ਦੇਖ ਜੁਗਨੂ। ਆ ਲੈ ਫੜ, ਫੜੀ ਤੋੜ ਗਈ। ਚਟਨੀ ਬਣਵਾਉਂਦੇ ਅੱਜ।
ਆ
ਕਿਉਂ ਫੜੀ?
ਕੀ ਇਕੱਠਾ ਜਿਹਾ ਕਰਕੇ ਸੁੱਟ ਰੱਖਿਆ ਤਾਂ
ਬਸ ਦੋ ਹੀ ਬਹੁਤ ਆ। ਓਏ ਪੱਟ ਤੇ ਮੈਨੂੰ ਲੱਗਦਾ ਉਧਰ ਸਿੱਟੇ ਹੋਣੇ ਅੰਕਲ ਨੇ। ਗੋਭੀ ਲੱਗੀ ਮਿੱਤਰ, ਗੋਭੀ ਵੀ ਲਗਾ ਹੈ। ਇਹ ਗੰਡਾ ਲਗਾ ਹੈ, ਗੰਡਾ। ਇਹ ਗੋਭੀ ਹੈ, ਗੋਭੀ, ਫੁੱਲ ਗੋਭੀ, ਮੇਥੀ। ਇੱਧਰ ਆ ਗਿਆ ਆਪਣਾ ਲਸਣ। ਉਹ ਇੱਥੇ ਅਨਾਰ ਦਾ ਬੂਝਾ ਹੁੰਦਾ ਸੀ ਯਾਰ ਇੱਕ, ਕਿੱਧਰ ਗਿਆ? ਉੱਪਰ ਚੜ ਕੇ ਦਿਖਾ ਜੂ ਨੂੰ ਬਾਂਦਰ ਵਾਂਗੂ ਓਏ।
ਭੈਣ ਕੇਲੇ ਮੈਨੂੰ ਤਾਂ ਕੇਲੇ
ਹੈ ਓਏ, ਓਏ ਆ ਸੀ ਓਏ, ਅੰਨੇ ਆਉਂਦੇ ਆ, ਉਰੇ ਆ, ਆ ਪਏ, ਆ ਦੇਖ ਆ ਪਏ। ਮੈਂ ਤੈਨੂੰ ਕਿੰਨੀ ਵਾਰ ਕਿਹਾ ਤੈਨੂੰ ਨੰਬਰ ਚੇਂਜ ਕਰਾ ਲਾ। ਆ ਦੇਖ ਉੱਪਰ ਝਾਕ, ਉੱਪਰ ਜਗ੍ਹਾ ਉੱਪਰ।
ਅੱਛਾ ਅਰੇ ਭੈਣ ਨੇ ਮੈਂ ਭੈਣ ਥੱਲੇ ਦੇਖੀ ਜਾਂਦਾ, ਮੈਂ ਯਾਰ ਥੱਲੇ ਤਾਂ ਹੈ ਨਹੀਂ ਕਿਤੇ ਯਾਰ।
ਆਏ ਓ ਰੱਬਾ, ਬੇੜਾ ਗਰਕ ਆ ਤੇਰਾ ਵੀ।
ਅੱਛਾ ਇੰਨੀ ਓਏ ਇੱਥੇ ਕਿਵੇਂ ਲੱਗਿਆ?
ਓ ਯਾਰ ਥੱਲੇ ਲੱਗਦੇ ਹੁੰਦੇ ਯਾਰ, ਉੱਪਰ ਲੱਗਣਗੇ।
ਮੈਂ ਕਿਹਾ ਇੰਨੀ ਉੱਚੀ ਲੱਗ ਰਿਹਾ ਯਾਰ, ਮੈਨੂੰ ਕੀ ਪਤਾ।
ਇਹ ਆ ਵੇਖ ਲਾ,
ਮੈਂ ਭੈਣ ਕੇਲੇ ਭਾਲੀ ਜਾਂਦਾ,
ਇਹਨੂੰ ਬਾਹਰੋਂ ਕੇਲੇ ਦਿਖਾਏ ਆ, ਹਜੇ ਤੱਕ ਇਹਨੂੰ ਕੇਲੇ ਨੀ ਲੱਭੇ।
ਉਹ ਬਾਹਰੋਂ ਤਾਂ ਦਿਸੀ ਨਹੀਂ ਮੈਨੂੰ, ਤਾਂ ਹੀ ਤਾਂ ਅੰਦਰ ਆਇਆ ਸੀ। ਆ ਰੇ ਬਈ ਮਿੱਤਰੋ,
ਸਿੱਟੀ ਨਾ ਇਹਨੂੰ, ਆਪੇ ਡਿੱਗਣਗੇ।
ਓਏ ਆਹ ਕੀ ਲਮਕਾ ਰੱਖਿਆ ਤੁਸੀਂ?
ਓਏ ਲੱਗਦਾ ਫੁੱਲ ਹੁੰਦਾ, ਦੋ ਦੋ ਲੱਗਣਗੇ ਨਾ ਇੱਥੇ, ਦੋ ਲੱਗਦੇ ਹੁੰਦੇ ਆ।
ਅੱਛਾ
ਇਹ ਦੋ ਲੱਗਣਗੇ ਨਾ, ਦੂਜਾ ਕਿਉਂ ਆ ਫੁੱਲ ਜਾ ਫਿਰ।
ਆਪ ਹੀ ਝੂਲ ਜੂਗਾ ਹਨਾ ਇਹ।
ਹਾਂ ਨਾ ਓਏ।
ਖਾ ਓਏ ਜੁਗਨੂ ਖਾ, ਹਲਕਾ ਹੋ ਜੂਗਾ ਨਾ ਫਿਰ। ਇੱਕ ਤਾਂ ਇਹ ਇਸੇ ਦਾ ਹੀ ਬੋਝ ਲੈ ਕੇ ਬਹਿ ਗਿਆ ਇਹਨੂੰ। ਆਹੋ, ਮਾਂ ਵੀ ਕਹਿੰਦੀ ਸੀਗੀ, ਕਹਿੰਦੀ ਲੈ ਮਾਨਾ ਲੱਗੇ ਉਹ ਸਾਗ ਲੈ ਕੇ ਆਏ ਕੋ।
ਗੋਭੀ, ਮੂਲੀਆਂ, ਪਾਲਕ।
ਮੈਂ ਕਿਹਾ ਸਾਗ ਤਾਂ ਹਜੇ ਬੀਜਿਆ, ਸਾਗ ਕਿੱਥੋਂ ਖਵਾ ਦਈਏ ਤੈਨੂੰ? ਲੈ ਵੀ।
ਉਹ ਤਾਂ ਹੈ ਹੀ ਨਹੀਂ ਹੋਣਾ, ਹੁਣੀ ਹੁੰਦੀ ਹਲੇ ਮਹੀਨਾ ਗਈ ਉਹ ਤਾਂ ਰੁੱਤ ਗਈ ਹੋਈ ਆ।
ਜੁਗਨੂ ਪਾਏ ਚ ਹੋਇਆ।
ਗਈ ਰੁੱਤ।
ਬਾਕੀ ਕੋਈ ਪਤਾ ਵੀ ਨਹੀਂ, ਵਿਆਹ ਆ ਗਿਆ ਸਾਡੇ ਉਹਨਾਂ ਦੇ ਨਾਲ ਰਿਸ਼ਤੇਦਾਰਾਂ ਦੇ।
ਉਹਨਾਂ ਦੇ ਉੱਥੇ ਵੱਡੇ ਘੋੜੇ।
ਵੱਡੇ ਇੱਥੇ ਕਾਲੇ ਲਈ ਵਿਆਹੀ ਆ ਤਾਂ।
ਲਓ ਜੀ, ਫਿਰ ਸ਼ਾਮ ਨੂੰ ਅਸੀਂ ਰੈਡੀ ਸ਼ੈਡੀ ਹੋ ਕੇ ਘੁੰਮਣ ਵਗ ਗਏ, ਚੱਕਿਆ ਬੁਲਟ।
ਕਰੋ ਵਿਊ ਚੈੱਕ ਕਰੋ ਸਾਰਾ
ਚੈੱਕ ਕਰੋ ਬਈ ਮੇਲਾ।
ਮੇਲਾ। ਇੱਧਰ ਸਨਸੈਟ ਤੇ ਥਰਮਲ ਦੇਖੋ ਬ్రో। ਸੌਰੀ, ਬੜਾ ਰੌਲਾ ਪਿਆ।
ਲਓ ਵੀ 100 ਫੁੱਟੀ ਰੋਡ ਤੇ ਆਪਾਂ ਨੂੰ ਦੋ ਭਰਾ ਮਿਲਣ ਆਏ ਆ, ਭੂਆ ਦਾ ਮੁੰਡਾ ਤੇ ਮਾਸੀ ਦਾ ਮੁੰਡਾ। ਉਹ ਇਹ ਤਾਂ ਨਾਲ ਹੀ ਸੀ ਜੁਗਨੂ।
ਲੰਘਿਆ ਲੰਘਿਆ।
ਭੂਆ ਦਾ ਮੁੰਡਾ ਆ ਰਿਹਾ ਜੀ ਵਰੁਣ।
ਹਾਂ ਵੀ।
ਉਹ ਬੰਦ ਕਰ ਦਿਓ ਭਰਾਵਾ।
ਕਾਸ਼ ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ ਆਵਣ, ਅਸੀਂ ਫੇਰ ਰਾਹਾਂ ਵਿੱਚ ਖੜੀਏ ਜਿੱਥੋਂ ਤੂੰ ਲੰਘੇ। ਜੇ ਥੰਬਨੇਲ ਹੀ ਲਾਤਾ ਇਹਨਾਂ ਦਾ ਫੇਰ ਤਾਂ ਕੀ ਕਹਿਣਾ। ਕੰਨ ਤੋਂ ਸੋਹਣਿਆ ਸੱਜਣਾ। ਆ ਸੀ ਮੇਲਾ ਓਏ, ਮੇਲਾ ਪਾਵਰ ਹਾਊਸ ਰੋਡ ਵਾਲਾ।
ਚੱਕ ਬੰਦ।
ਲਓ ਜੀ, ਫਿਰ ਸ਼ਾਮ ਦੇ ਵੱਜ ਗਏ 7 ਤੇ ਅਸੀਂ ਆ ਗਏ ਜੀ ਆਪਣੇ ਕਿਲ੍ਹਾ ਸਾਹਿਬ ਜੀ, ਆਪਣੇ ਬਠਿੰਡੇ, ਮੱਥਾ ਟੇਕਣ ਤੇ ਮੋਮਬੱਤੀਆਂ ਜਗਾਉਣ। ਚਲੋ ਫਿਰ ਤੁਹਾਨੂੰ ਦਿਖਾਉਂਦੇ ਕਿਲ੍ਹਾ ਸਾਹਿਬ ਆਪਣਾ।
ਇਹ ਕੋਈ ਦੁਕਾਨ ਆ। ਓਏ ਓਏ।
ਆਟੋਮੈਟਿਕ ਜ਼ੂਮ ਹੋ ਗਿਆ ਸੀ।
ਦੇਖੋ ਜੀ ਸਾਡੇ ਬਠਿੰਡੇ ਸ਼ਹਿਰ ਦੀਆਂ ਦੁਕਾਨਾਂ ਜੀ।
ਕਿਲਾ ਸਾਹਿਬ
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਭੀੜ ਬਹੁਤ ਜ਼ਿਆਦਾ, ਸੰਗਤ ਬਹੁਤ ਵੱਡੀ।
ਦੇਖਦਾ ਕਿੱਧਰ ਲਾਈਏ।
ਲਓ ਗੁਰਦੁਆਰਾ ਮੈਂ
ਆ ਜਾ ਵੀ ਲੰਗਰ ਚੱਲੀ ਜਾਂਦਾ। ਪਹਿਲਾਂ ਲੰਗਰ
ਲੰਗਰ ਦਾ ਆਹ ਦੇਖੋ ਜੀ, ਇੱਥੇ ਲੰਗਰ ਚੱਲ ਰਿਹਾ ਜੀ। ਕਾਹਦਾ ਲੰਗਰ ਹੈ ਪਤਾ ਨਹੀਂ ਜੀ, ਲੰਗਰ ਕਾਹਦਾ।
ਇੱਧਰ ਤਾਂ ਬਾਹਰ ਹੀ ਲਾ ਦਿੰਦੇ
ਸ਼ਾਇਦ ਸਮੋਸਿਆਂ ਦਾ ਲੰਗਰ ਆ ਜੀ।
ਮੋਟਰਸਾਈਕਲ ਲਾ ਕੇ
ਉਹ ਆਪਣਾ ਕਿਲਾ ਸਾਹਿਬ ਜੀ ਦੇਖ ਸਕਦੇ ਹੋ ਤੁਸੀਂ।
ਲਿਆ ਲਿਆ।
ਉਹ ਆਪਣੇ ਭਰਾ ਜੀ ਪਿੱਛੇ ਰਹਿ ਗਏ, ਬਾਜਾਂ ਮਾਰੀ ਜਾਂਦੇ ਆ ਕਿੱਧਰ ਕਿੱਧਰ, ਇੱਧਰ ਇੱਧਰ। ਦੇਖ ਸਕਦੇ ਹੋ ਜੀ ਲਾਈਨਾਂ ਕਿੰਨੀਆਂ ਲੰਮੀਆਂ ਬਣ ਚੁੱਕੀਆਂ ਨੇ ਲੰਗਰ ਵਾਸਤੇ। ਲਓ ਜੀ ਇੱਧਰ ਤਾਂ ਲੰਗਰ ਹੋ ਗਿਆ ਖਤਮ। ਇੱਧਰ ਖਾਈ ਜਾਂਦਾ ਆਪਣਾ ਭਰਾ ਬ੍ਰੈਡ ਕਿ ਸਮੋਸਾ ਸੀ, ਪਤਾ ਨਹੀਂ ਲੱਗਿਆ।
ਹੈਗੀ ਵੀ ਅੱਗੋਂ
ਅਸੀਂ ਚੱਲੇ ਜੀ ਆਪਣਾ ਸਪਲੈਂਡਰ ਲਾਉਣ ਸਾਈਡ ਤੇ, ਸੇਫਟੀ ਜਗ੍ਹਾ, ਸੇਫਟੀ ਜਗ੍ਹਾ ਤੇ। ਦੇਖੋ ਜੀ ਜਵਾਕਾਂ ਵਾਸਤੇ ਖਿਡੌਣੇ।
ਮੈਂ ਕਿਹੜਾ ਦੇਖਾ ਆਏ ਮਿਲ ਗਈ। ਇੱਧਰ ਹੀ ਚੱਲੀਏ ਕਿ
ਚੱਲ ਚਲੋ। ਓਏ ਰਹਿਣ ਦੇ, ਆਏ ਦੇਖ ਲਾ।
ਉਹ ਚਲਾ ਬੱਚੇ ਕੋਲ।
ਉਹ ਮੇਰੇ ਕੋਲ ਹੈਗੀ ਵੀਡੀਓ ਬਣਾ ਲਈ ਮੈਂ।
ਲਓ ਜੀ, ਫਿਰ ਅਸੀਂ ਮੱਥਾ ਮੁੱਥਾ ਟੇਕ ਕੇ ਅਸੀਂ ਮੋਮਬੱਤੀਆਂ ਲਾਈਆਂ ਇੱਥੇ। ਪਹਿਲਾਂ ਜੋਬਨ ਨੇ, ਸੰਜੂ ਨੇ ਤੇ ਜੁਗਨੂ ਨੇ ਕੀ ਨਾਲ ਮੋਮਬੱਤੀਆਂ ਲਾਈਆਂ ਪਹਿਲਾਂ। ਕਹਿੰਦਾ ਸਾਡੀਆਂ ਫੋਟੋ ਖਿੱਚ ਤੇ ਵੀਡੀਓ ਬਣਾ ਦੀ। ਮੈਂ ਕਿਹਾ ਚੱਲ ਠੀਕ ਆ। ਲਓ ਜੀ, ਫਿਰ ਮੈਂ ਮੋਮਬੱਤੀਆਂ ਲਾਈਆਂ, ਮੇਰੇ ਨਾਲ ਬਾਬੇ ਨੇ ਮੋਮਬੱਤੀਆਂ ਲਵਾਈਆਂ, ਜੋਬਨ ਨੇ।
ਹੱਥ ਨਾ ਮਚਾ ਲੈ ਪ੍ਰੀਤੀ।
ਫਿਰ ਅਸੀਂ ਉੱਪਰ ਮੱਥਾ ਟੇਕਣ ਆ ਗਏ ਜੀ। ਉੱਪਰ ਪਟਾਕੇ ਚੱਲ ਰਹੇ ਸੀ।
ਬਸ ਤੂੰ ਖੜ ਜਾ ਬਾਹਰ। ਉਹ ਵੀਡੀਓ ਬੜੀ ਸੋਹਣੀ ਬਣੀ ਜਾਂਦੀ ਆ ਓਏ।
ਐਵੇਂ ਨੀਚੇ ਕਰਕੇ ਖਿੱਚ ਆਈ ਜਾਂਦੇ ਉਹਨਾਂ ਨੂੰ। ਇੱਥੇ ਜ਼ਿਆਦਾ ਸੋਹਣੀ ਲੱਗਦੀ, ਇੱਥੇ ਬਾਹਲੀਆਂ ਉਹ ਆ। ਅੱਛਾ, ਐਵੇਂ ਨੀਚੇ ਕਰਕੇ ਨਾ ਜਦੋਂ ਤੇ ਐਵੇਂ ਖੜ ਰਹੇ ਆ।
ਮੋਮਬੱਤੀ ਟੁੱਟ ਗਈ। ਉੱਡ ਗਈ ਓਏ ਡੋਲੀ, ਉੱਡ ਗਈ ਓਏ।
ਲਓ ਜੀ, ਫਿਰ ਅਸੀਂ ਕਿਲ੍ਹਾ ਸਾਹਿਬ ਤੋਂ ਨਿਕਲ ਕੇ ਅਸੀਂ ਪਹੁੰਚ ਗਏ ਗੋਲ ਡਿੱਗੀ ਲਵਲੀ ਵਾਲਿਆਂ ਕੋਲੇ। ਇੱਥੋਂ ਅਸੀਂ ਖਾਧੇ ਬਰਗਰ ਤੇ ਸੂਪ, ਮੈਂ ਸੂਪ ਪੀਤਾ, ਚਨਾ ਸੂਪ।
ਮਸਾਲਾ ਜੋ ਬਣਾ ਅੱਗੇ ਆਇਆ
ਮੈਂ ਕਿਹਾ ਬਰਗਰ ਹੀ ਮਸਾਲੇ ਵਾਲਾ।
ਬਾਬਾ, ਇਹਦੇ ਤੂੰ ਪਹਿਲੀ ਵਾਰ ਖਾਦਾ ਇਹਦਾ?
ਮੇਰਾ ਪਹਿਲੀ ਵਾਰ ਖਾਦਾ ਬਰਗਰ।
ਜੋ
ਨਿੰਦਰ ਪੂਰੇ ਸੂਪ ਖਾਲੀ ਹੋ ਚੁੱਕੀ ਆ ਖਾਲੀ।
ਇਕੱਠੇ ਹੋ ਗਏ। ਇਹਨਾਂ ਦੀ ਬਣਾ, ਦੇਖੋ ਇਹਨਾਂ ਦੀ ਬਣਾ।
ਸੰਜੂ ਨੇ ਖਾ ਲਿਆ ਬਰਗਰ।
ਇੱਧਰ ਝਗੜਾ ਹੋ ਗਿਆ,
ਜੁਗਨੂ ਓਏ ਹੈਲੋ,
ਖਤਮ ਹੋ ਗਿਆ, ਦੁਬਾਰਾ ਇੱਕ ਹੋਰ।
ਆਪਣਾ ਹੀ ਬਰਗਰ ਖਤਮ ਹੋ ਚੁੱਕਿਆ ਜੀ, ਥੋੜਾ ਜਿਹਾ ਰਹਿ ਗਿਆ ਜੀ। ਆ ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਲਵਲੀ ਪੰਪ ਦੇ ਨਾਲ ਹੀ। ਬਾਕੀ ਆਪਾਂ ਇਹਨਾਂ ਤੋਂ ਪੈਸੇ ਨਹੀਂ ਲੈਂਦੇ ਜੀ ਪ੍ਰਮੋਸ਼ਨ ਦੇ, ਫ੍ਰੀ 'ਚ ਪ੍ਰਮੋਸ਼ਨ ਕਰਤੀ ਆਪਾਂ ਇਹਨਾਂ ਦੀ। ਬਾਕੀ ਤੁਸੀਂ ਦੇਖ ਸਕਦੇ ਹੋ ਰੌਣਕ ਮੇਲਾ, ਵੈਸੇ ਤਾਂ ਸੜਕ ਖਾਲੀ ਆ, ਆਪਣੇ ਆੜੀ ਫਿਰਦੇ ਆ ਚਾਰ ਪੰਜ। ਇਹ ਦੇਖੋ, ਇਹ ਪੀਆ ਪੀਆ।
ਕਿਹਨਾਂ ਲੜ ਕੇ ਗਏ?
ਚੱਲੇ ਜੀ ਅਸੀਂ ਘਰੇ। ਆ ਦੇਖ ਸਕਦੇ ਹੋ ਤੁਸੀਂ ਬਠਿੰਡੇ ਦੀ ਰੌਣਕ ਮੇਲਾ ਖਤਮ ਹੋ ਚੁੱਕਿਆ ਸਾਰਾ ਕੁਝ।
ਸਾਰੇ ਘਰੋਂ ਘਰੀ ਜਾਂਦੇ ਹੋਏ ਆਪਦੇ, ਅਸੀਂ ਵੀ ਆਪਦੇ ਘਰੋਂ ਘਰੀ ਜਾਂਦੇ ਹੋਏ।
ਉੜਤੀ ਚਲੋ ਵੜਤੀ ਚਲੋ ਮਸਤ ਗਗਨ ਮੇ ਐਕਟਿਵਾ ਤੇ ਜਾ ਰਿਹਾ ਜੀ ਬੰਦਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਰੇ ਆਪਦੇ ਘਰੋਂ ਘਰੀ ਜਾ ਰਹੇ ਨੇ। ਤੇ ਇੱਧਰ ਪਟਾਕੇ ਨੇ, ਇੱਧਰ ਜੀ ਮੋਮੋਜ਼ ਆਰਕੇ ਵਾਲਾ ਆ ਸਾਡੀ ਗਰਲ ਕਾਲਜ ਦਾ ਜੀ ਗੇਟ ਪਿੱਛੇ ਲੰਘ ਗਿਆ, ਅਗਲੀ ਵਾਰ ਦਿਖਾਵਾਂਗੇ ਤੁਹਾਨੂੰ। ਆਹ ਨਾਕਾ ਜੀ, ਪੁਲਿਸ ਵਾਲੇ ਇੱਥੇ ਖੜਦੇ ਆ, ਮਾੜਾ ਜਿਹਾ ਧਿਆਨ ਨਾਲ ਆਇਆ ਕਰੋ।
ਧਿਆਨ ਨਾਲ ਆਇਆ।
ਮਹਾਰਾਜਾ ਅਗਰਸੈਨ ਰੋਡ ਜੀ,
ਤਿੰਨ ਕੋਣੀ ਮੇਲਾ ਰਾਮ, ਡਾਕਟਰ ਮੇਲਾ ਰਾਮ।
ਤਿੰਨ ਗੋਣੀ। ਡਾਕਟਰ ਮੇਲਾ ਰਾਮ ਆ ਗਿਆ ਜੀ, ਇਹ ਬਹੁਤ ਮਸ਼ਹੂਰ ਡਾਕਟਰ ਆ।
700 ਨੰਬਰ ਗੱਡੀ ਖੜੀ ਹੈ ਜੀ।
ਪਤਾ ਨਹੀਂ ਕੀ ਆ ਵੀ ਐਂਬੂਲੈਂਸ ਹੀ ਆਏ, ਬਸ ਸਿਵਲ ਵਰਦੀ ਚ ਆਈ।
ਐਂਬੂਲੈਂਸ
ਆ ਦੇਖ ਸਕਦੇ ਹੋ ਜੀ ਪੈਟ ਸ਼ਾਪ ਦੇ ਬਾਹਰ ਲੱਗੇ ਹੋਏ ਆ ਮੋਮਬੱਤੀਆਂ। ਉਹ ਧਿਆਨ ਨਾਲ ਦੇਖੀ ਖੰਡ, ਉਹ ਬੱਸ ਵਾਲਾ ਦੇਖ ਤੂੰ ਥਰਮਲ ਪਲਾਂਟ।
ਵਾਲੇ ਵਾਲਾ ਭਜਾਈ ਲਿਆਉਂਦਾ ਭੈਣ ਨੂੰ। ਇਹ ਅੱਗੇ ਇੱਕ ਗੱਡੀ ਬੈਕ ਹੋ ਰਹੀ ਹੈ ਜੀ।
ਉਹ ATM ਆ ਜੀ, ਇੱਥੇ 24 ਘੰਟੇ ਖੁੱਲਿਆ ਰਹਿੰਦਾ।
ATM ਦੇ ਤੇ ਸਾਰੀ ਸਾਰੀ ਰਾਤ ਖੁੱਲ੍ਹਾ ਰਹਿੰਦਾ ਇੱਥੇ, ਜਦੋਂ ਮਰਜ਼ੀ ਪੈਸੇ ਕਢਾ ਸਕਦੇ ਹੋ ਤੁਸੀਂ। ਇੱਥੋਂ 100 ਰੁਪਏ ਦੇ ਨੋਟ ਵੀ ਨਿਕਲ ਜਾਂਦਾ।
ਆ ਇੱਥੇ ਵਰਦੀਆਂ ਮਿਲਦੀਆਂ ਜੀ, ਡਰੈਸ ਤੇ ਆਹ ਕੁੱਤਿਆਂ ਦਾ ਸਮਾਨ, ਉਹ ਆਪਣੇ ਡੌਗਸ ਪੈਟ ਸ਼ਾਪ ਜੀ, ਪੰਜਾਬੀ ਦੇਸੀ ਭਾਸ਼ਾ ਚ ਨਿਕਲ ਗਿਆ ਕੁੱਤੇ।
ਪੈਟ ਸ਼ਾਪ
ਆਹ ਪ੍ਰਾਪਰਟੀ ਡੀਲਰ ਆ ਗਿਆ ਜੀ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਰਾਹ ਪੂਰਾ ਖਾਲੀ ਆ ਤੇ ਸੁੰਨਾ।
ਜਿਵੇਂ ਤੁਸੀਂ ਦੇਖ ਸਕਦੇ ਹੋ, ਮੈਂ ਨੰਗੇ ਨਹੀਂ ਸਕਦਾ ਜੀ। ਆ ਦੇਖੋ ਜੀ, ਚੱਪਲਾਂ ਨਹੀਂ ਪਾਈਆਂ, ਕੋਈ ਚੱਕ ਕੇ ਲੈ ਗਿਆ।
ਚੱਪਲਾਂ ਚੱਕੀਆਂ ਗਈਆਂ ਜੀ ਕਿਲੇ ਸਾਹਿਬ 'ਚ।
ਮੇਰੀਆਂ ਚੱਪਲਾਂ ਚੱਕੀਆਂ ਗਈਆਂ ਜੀ, ਮੇਰੀਆਂ ਚੱਪਲਾਂ ਨਹੀਂ, ਬੂਟ ਪਾ ਗਿਆ।
ਹਾਂਜੀ, ਬੂਟ ਪਾ ਕੇ ਆ ਸੀ, ਉਹ ਤਾਂ ਆਪਣੀ ਉਹ ਪਿੱਛੇ ਐਕਟਿਵਾ ਚ ਆਈ, ਉਹ ਚੇਤਕ ਚ, ਸੌਰੀ ਚੇਤਕ।
ਸੌਰੀ ਸੌਰੀ, ਗਲਤੀ ਸੇ ਮਿਸਟੇਕ ਹੋ ਗਿਆ।
ਆ ਗਿਆ ਆਪਣਾ ਹੀ ਮੇਨ ਜੀਟੀ ਰੋਡ ਆ, ਆਪਣੇ ਆਂਡੇ ਵਾਲਾ ਤੇ ਬੀੜੀ ਸਿਗਰਟ ਵਾਲਾ ਹੀ ਖੜਾ ਜੀ।
ਉਹ ਨਾ ਨਾ, ਅੱਜ ਨਾ ਬੋਲਾ ਤੂੰ, ਇੱਧਰ ਵੀ ਨਾ ਦਿਖਾ।
ਉਹ ਸੌਰੀ ਸੌਰੀ, ਇਹ ਕਟਿੰਗ ਕਰ ਦਾਂਗੇ ਆਪਾਂ। ਆ ਜਿਵੇਂ ਕਿ ਤੁਸੀਂ ਦੇਖ ਆ ਫੈਸ਼ਨ ਟੀਵੀ, ਇੱਥੇ ਸ਼ਨੀ ਐਤਵਾਰ ਰਸ਼ੀਅਨ ਆਉਂਦੀਆਂ
ਆ ਚੁੱਪ ਕਰ ਜਾ ਨੱਚਣ ਵਾਸਤੇ।
ਨੱਚਣ ਵਾਸਤੇ। ਬਾਕੀ ਜਿਵੇਂ ਤੁਸੀਂ ਬੰਦੇ ਦੀ ਆਪਦੀ ਆਪਦੀ ਸੋਚ ਆਈ ਉੱਥੇ। ਆਹ ਦੇਖੋ ਆਪਣਾ ਪੈਰਿਸ ਹਿਲਟਨ। ਵੈਸੇ ਤਾਂ ਬਠਿੰਡਾ ਬਹੁਤ ਸੋਹਣਾ ਸ਼ਹਿਰ ਆ ਜੀ। ਬਾਕੀ ਜਿਵੇਂ ਤੁਹਾਨੂੰ ਲੱਗਿਆ, ਲਾਈਕ, ਸਬਸਕ੍ਰਾਈਬ, ਕਮੈਂਟ ਸਾਰਾ ਕੁਝ ਕਰ ਦਿਓ।
ਕੋਈ ਵੀ ਕਸਰ ਨਹੀਂ ਰਹਿਣੀ ਚਾਹੀਦੀ।
ਆਹ ਦੇਖੋ ਜੀ,
ਸ਼ੇਅਰ ਸ਼ੂਰ ਵੀ ਕਰ ਦਿਓ
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸ਼ੋਰੂਮ ਹੀ ਸ਼ੋਰੂਮ ਆ।
ਇੱਥੇ ਬਹੁਤ ਮਹਿੰਗੇ ਮਹਿੰਗੇ ਮੋਮੋਜ਼ ਨੇ ਉਧਰ, ਕੈਟਾਬੈਲ ਰੈਡ ਟੇਪ, ਪਤਾ ਨਹੀਂ ਪੜ੍ਹਨਾ ਨਹੀਂ ਆਉਂਦਾ।
ਰੈੱਡ ਟੇਪ ਜੀ। ਬਾਕੀ ਸਪੈਲਿੰਗ ਮਿਸਟੇਕ ਹੋ ਸਕਦੀ ਆ। ਇੱਧਰ ਹੀ ਆ ਸ਼ਾਮ ਢਾਬਾ ਜੀ, ਬਹੁਤ ਮਹਿੰਗਾ ਜੀ ਇਹ।
ਵੀਡੀਓ ਆ ਗਈ
ਜਲੇਬੀਆਂ ਪੁੱਛੀਆਂ ਤਾਂ ਖਾਣੀਆਂ ਕਿ ਨਹੀਂ?
ਦੇਸੀ ਛੋਰਾ ਲਈ
ਆ ਕਹੀ ਜਾਂਦਾ ਜੀ ਸੰਜੂ, ਕਹਿੰਦਾ ਆਪਣਾ ਭਰਾ ਕਹਿੰਦਾ ਜਲੇਬੀਆਂ ਖਾਣੀਆਂ,
ਵੁੱਡਲੈਂਡ
ਓਏ ਜੀ, ਪਹਿਲਾਂ ਫੇਰ ਦੱਸਾਂਗੇ ਇਹਨਾਂ ਨੂੰ, ਪਹਿਲਾਂ ਐਂ ਦੱਸ ਤੂੰ ਜਲੇਬੀਆਂ ਖਾਣੀਆਂ ਕਿ ਨਹੀਂ ਉਹ ਦਿਖਾ।
ਠੇਕਾ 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 ਠੇਕਾ
ਖਾਵਾਂਗੇ। ਉਹ ਠੀਕ ਆ ਜੀ, ਉਹ ਲੰਘ ਗਿਆ ਜੀ ਨਾਲ ਪੀਜ਼ਾ ਹੱਟ।
ਕਿੱਥੇ ਜਲੇਬੀਆਂ ਵਾਲਾ
ਓਏ ਇੱਥੇ ਥੋੜੀ ਨਾ ਆਈਸਕ੍ਰੀਮ ਵਾਲਾ ਜੀ ਸੋਨੂੰ,
ਨਹਿਰ ਤੇ ਆ ਫਿਰ। ਉਹ ਬੈਕ ਕਿੱਧਰ ਗਿਆ ਮਿੱਤਰ ਮੋਲ
ਉਹ ਮਿੱਤਲ ਮਾਲ ਪਿੱਛੇ ਉਹ ਦੇ ਜੀ। ਆ ਆਪਣੇ ਆ ਗਏ ਜੀ ਮੋਮਦ ਵਾਲੇ ਸਾਰੇ ਭਰਾ।
ਆ। ਕੱਲ ਇੱਥੇ ਰੇੜੀ ਤੇ ਇੱਕ ਉਹ ਡਿੱਗ ਪਿਆ ਸੀ ਦਰਖਤ ਜੀ,
ਆਹ ਦੇਖੋ ਜੀ, ਦਰਖਤ ਡਿੱਗੇ ਪਏ ਆ ਜੀ, ਪਰ ਹੁਣ ਤਾਂ ਚੱਕ ਦਿੱਤੇ ਨੇ।
ਦੋ ਰੇੜੀਆਂ ਤੇ ਦਰਖਤ ਡਿੱਗ ਪਿਆ ਸੀਗਾ ਜੀ ਤੇ ਬਚਾਅ ਹੋ ਗਿਆ ਮੈਨੂੰ ਲੱਗਦਾ।
ਆਹ ਦੇਖੋ ਜੀ,
ਬਾਕੀ ਉਹਨਾਂ ਦਾ ਕੀ ਕਹਿੰਦੇ ਹੁੰਦੇ ਉਹਨੂੰ, ਪਰ ਸਮਾਨ ਸਾਰਾ ਖਰਾਬ ਹੋ ਗਿਆ ਉਹਨਾਂ ਦਾ, ਰੇੜੀ ਜਮਾ ਡੈਮੇਜ ਹੋ ਗਈ।
ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ ਜੀ, ਪਰ ਇਹ ਨੁਕਸਾਨ ਬਹੁਤ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਜੀ ਉਹਨਾਂ ਦਾ। ਬਾਕੀ ਸਰਕਾਰ ਦਾ ਕੀ ਕਰਨਾ ਸਰਕਾਰ ਨੇ।
ਬਾਕੀ ਸੰਜੂ ਹੁਣ ਜਲੇਬੀਆਂ ਖਵਾਊਗਾ।
ਬਾਕੀ ਸੰਜੂ ਆਪਣਾ ਭਰਾ ਜਲੇਬੀਆਂ ਖਵਾ ਰਿਹਾ ਜੀ। ਉਹ ਆਪਣਾ ਮਿੱਤਲ ਮਾਲ ਪਿੱਛੇ ਰਹਿ ਗਿਆ।
ਖਾਓ ਜੀ, ਮੇਲਾ ਦਿਖਾਓ ਸਾਨੂੰ।
ਸਾਹਮਣੇ ਮੇਲਾ ਜੀ ਉਹ ਪਰਲੇ ਪਾਸੇ। ਉਧਰਲੇ ਪਾਸੇ ਅਸੀਂ ਜਾ ਨਹੀਂ ਸਕਦੇ, ਕੋਈ ਨਹੀਂ, ਜਦੋਂ ਅਸੀਂ ਅੱਗੇ ਪੁਲ ਤੇ ਚੜਾਂਗੇ ਉਧਰਲੇ ਪਾਸੇ ਤੁਹਾਨੂੰ ਦਿਖਾ ਸਕਦੇ ਜੀ ਪਰਲਾ ਸਾਈਡ ਕੀ ਚੀਜ਼ ਆ।
ਮੈਂ ਤਾਂ ਦਿਖਾ ਦਿੰਦਾ ਮੈਂ ਤਾਂ ਆ
ਆਹ ਆਪਣੀ ਸਬਜ਼ੀ ਮੰਡੀ ਆ ਗਈ ਛੋਟੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਵੀ ਪੂਰੀ ਰੌਣਕ ਸੀਗੀ, ਪਰ ਹੁਣ ਹੈ ਨਹੀਂ। ਆਹ ਤਾਂ ਰਹਿਣ ਹੀ ਦਿਓ ਜੀ ਦੇਖਣ ਨੂੰ, ਸਿੱਧੇ ਹੀ ਚੱਲਦੇ ਆ ਹੁਣ ਆਪਾਂ। ਉਹ ਛੱਡਤਾ ਸੀਗਾ।
ਮੱਛੀ ਪਾਲਣ
ਆਹ ਆਪਣੇ ਟੇਲਰ ਆ ਗਏ, ਬਹੁਤ ਵਧੀਆ ਸਿਉਂਦੇ ਜੀ ਕੱਪੜੇ।
ਆ ਗੌਰੀ ਦੀ ਦੁਕਾਨ ਆ ਗਈ। ਇਹਦੇ ਚੋਰੀ ਹੋ ਗਈ ਸੀ ਕਿਤੇ ਦੀ, ਛੱਤ ਪਾੜ ਕੇ ਵਿੱਚ ਨਿਕਲ ਗਈ ਚੋਰੀ।
ਛੱਤ ਪਾੜ ਕੇ ਹੋਈ ਚੋਰ। ਨਹੀਂ, ਚੋਰ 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 ਬੜੇ ਛੱਤ ਪਾੜ ਕੇ, ਬਹੁਤ ਵੱਡੇ ਪੱਧਰ ਤੇ ਹੋਇਆ ਨੁਕਸਾਨ।
ਕੀ ਬੋਲੇ ਟੈਂਟਨ
ਆਹ ਦੇਖੋ ਜੀ, ਉੜਦੀ ਚਲੋ ਵੜਦੀ ਚਲੋ।
ਹੈਲੋ ਹੈਲੋ hello hello.
Hello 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 hello.
ਕਿੰਨੇ ਦੀ ਸਪੀਡ ਆ ਓਏ? ਉਹ ਦੇਖੋ ਜੀ ਮੇਲਾ, ਤੁਸੀਂ ਜਿਵੇਂ ਕਿ ਦੇਖ ਸਕਦੇ ਜੀ, ਬਹੁਤ ਸੋਹਣਾ ਲੱਗਦਾ ਜੀ। ਬਸ ਜੀ ਮਿਲਦੇ ਆ ਅਗਲੇ ਵਾਰ।
50 ਰੁਪਏ ਟਿਕਟ ਆਇਆ ਜਾਣਾ, 50 ਰੁਪਏ ਟਿਕਟ ਆ।
50 ਰੁਪਏ ਟਿਕਟ ਆ,
ਬਾਲੀ ਮਹਿੰਗੀ ਕਰਤੀ ਟਿਕਟ, ਅੱਗੇ 10 ਰੁਪਏ ਹੁੰਦੀ ਸੀ, ਹੌਲੀ ਹੌਲੀ ਕਿਹੜੇ ਚ ਮੇਲਾ ਖਤਮ ਹੋ ਜਾਂਦਾ, ਕਾਹਦੇ ਵਾਸਤੇ 50 ਰੁਪਏ ਹੋ ਗਏ।
ਬਾਹਲੀ ਮਹਿੰਗੀ ਕਰ ਰੱਖੀ ਜੀ ਟਿਕਟ। ਵੈਸੇ ਤਾਂ ਹਾਂ ਛੋਟਾ ਜਿਹਾ ਮੇਲਾ ਜੀ।
ਹੋਰ ਇਹ ਤੋਂ ਠੰਡ ਸਟਾਰਟ ਹੋ ਗਈ।
ਹਾਂ ਇੱਥੇ ਵੀ ਆਪਣੇ ਫਰੂਟ ਦੀਆਂ ਰੇਹੜੀਆਂ ਲੱਗਦੀਆਂ ਜੀ, ਆਪਣਾ ਅੱਡਾ ਜੀ, ਇੱਥੇ ਬੱਸ ਰੁਕਦੀ ਆ। ਆਹ ਵਿਚਾਲੇ ਖੜਾਈ ਰੱਖਾ ਖੰਡ ਦੇ। ਦੇਖੋ ਜੀ ਪੂਰਾ, ਦੇਖੋ ਜੀ ਕਿੰਨਾ ਧੂੰਆਂ ਤੇ ਠੰਡ। ਵਿਊ ਚੈੱਕ ਕਰੋ ਜੀ, ਵਿਊ ਚੈੱਕ ਕਰੋ ਚੰਦ ਦਾ। ਆ ਆਪਣਾ ਕਨਈਆ ਚੌਕ। ਓਏ ਉਂਗਲ ਆ ਗਈ ਦੀ ਵਿੱਚ, ਚੱਲ ਕੋਈ। ਓਹੋ ਟਰਾਲੇ ਵਾਲਾ ਖੰਡ ਯਾਰ।
ਇੱਥੇ ਲਾਈਟ ਲਾਉਣੀ ਚਾਹੀਦੀ, ਲਾਈਟ ਹੈਗੀ ਇੱਥੇ ਨਾ, ਤੇ ਵੱਡੀ ਲਾਈਟ ਤਾਂ ਚੱਲ ਨਹੀਂ ਰਹੀ ਅੱਜ। ਆਪਾਂ ਤਾਂ ਮੈਂਬਰੀ ਭੈਣ ਦੇਖੇ ਵੀ
ਉਹ ਦੇਖੋ 5 ਮਿੰਟ ਵੀ ਬਣੀ ਆ ਜੇ ਤਾਂ। ਉਹ ਦੇਖੋ ਜੀ ਗੁਰਪੁਰਬ ਮਨਾਇਆ ਜਾ ਰਿਹਾ ਹੈ ਬਹੁਤ ਵੱਡੇ ਉੱਚੇ ਪੱਧਰ ਤੇ। ਪਟਾਕੇ ਪਟਾਕੇ ਚੱਲ ਰਹੇ ਨੇ ਸ਼ੌੜੀ। ਪਰ ਇਹ ਬਹੁਤ ਗਲਤ ਗੱਲ ਆ ਜੀ, ਪਰ ਵਧੀਆ ਵੀ ਲੱਗ ਰਿਹਾ ਦੇਖਣ 'ਚ, ਪਰ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਹੋ ਰਿਹਾ। ਉਹ ਮਿੱਤਲ ਬਾਲ ਚਮਕ ਰਿਹਾ ਜੀ, ਨਾਲ ਥੋੜਾ ਜਿਹਾ ਲਾਈਟਾਂ ਹੀ ਜਿੱਦਾਂ ਚੱਲ ਰਹੀਆਂ ਯੈਲੋ ਕਲਰ ਦੀਆਂ। ਅਸੀਂ ਪਹੁੰਚ ਗਏ ਜੀ ਆਪਣਾ ਇੱਥੇ ਪੁਲ ਉਤਰਦੇ ਸਾਰੇ ਥਰਮਲ ਵਾਲਾ।
ਸ਼੍ਰੀ ਲక్ష్ਮੀ ਜਲੇਬੀ ਭੰਡਾਰ।
ਅਸੀਂ ਆਏ ਜਲੇਬੀਆਂ ਸ਼੍ਰੀ ਲక్ష్ਮੀ ਜਲੇਬੀ ਭੰਡਾਰ। ਇਹ ਆਪਣਾ ਬਹੁਤ ਪੁਰਾਣਾ ਅੰਕਲ ਆ ਜੀ। ਇਹ ਕਿੰਨੇ ਦਾ 2007 ਤੋਂ ਲੈ ਕੇ ਹੁਣ ਤੱਕ ਇਹ ਜਲੇਬੀਆਂ ਲਾ ਰਿਹਾ।
ਉਹ ਨਹੀਂ ਨਹੀਂ, 2007 ਨਹੀਂ, ਬਾਹਲਾ ਪੁਰਾਣਾ 2007 ਨਹੀਂ, ਬਾਹਲਾ ਪੁਰਾਣਾ
1990, 1990।
1800 ਕੁਛ ਦਾ ਜੀ
ਜਲੇਬੀਆਂ ਚੈੱਕ ਕਰੋ ਜੀ, ਅੰਕਲ ਜਲੇਬੀਆਂ ਬਣਾਈ ਜਾ ਰਿਹਾ ਗਰਮ ਗਰਮ।
ਸਾਰੀ ਕਹਿੰਦੇ ਬੇਟੀ ਕੇ ਨਾ ਉਹ ਵੀ ਤਾਂ
ਭੀੜ ਬਹੁਤ ਜ਼ਿਆਦਾ ਨਹੀਂ ਹੈਗੀ। ਆ ਆਪਣਾ ਵਹੀਕਲ ਲਾਤਾ ਜੀ ਤੇ ਆਪਣੀ ਚੇਤਕ।
ਉਹ ਸੰਜੂ ਉਹਦਾ ਅੜੀ ਬਣ ਗਿਆ।
ਕੌਣ ਸੰਜੂ ਨੂੰ ਮਿਲਿਆ ਆਪਦਾ ਆੜੀ ਭਰਾ। ਜੈਕਟ ਜੀ ਦੇਖੋ
ਕਿੰਨੇ ਦੇ ਕਰਾੜੇ 50 ਦੇ ਦੇ ਹਾਂ ਜਿੰਨੇ ਦੇ ਖਾਣੇ।
5 ਰੁਪਏ ਦੀਆਂ ਕਰਾਉਣੀਆਂ।
ਉਹ ਦੇਖੋ ਸ਼ਾਰਟ ਸਰਕਟ ਹੋ ਜਾਂਦਾ ਸਾਹਮਣੇ।
ਓਏ ਓਏ ਸ਼ਾਰਟ ਸਰਕਟ ਨਹੀਂ, ਲਾਈਟ ਜਾ ਕੇ ਪਹੁੰਚ ਕਰੀ ਜਾਂਦੀ ਆ, ਲਾਈਟ ਆ।
ਬਣਾਣ ਕੀ ਕੋਤੜੀ ਆ ਗਈ।
ਤੁਸੀਂ ਕਮੈਂਟ ਕਰਕੇ ਦੱਸਿਓ ਜੀ ਕੀ ਚੀਜ਼ ਆ ਇਹ, ਸ਼ਾਰਟ ਸਰਕਟ ਆ ਕਿ ਲਾਈਟ ਜਾ ਕੇ ਪਹੁੰਚ ਕਰਦੀ।
ਸਾਈਡ ਤੇ ਜਾ ਮਾੜਾ ਉਧਰਲੇ ਪਾਸੇ ਜਾ, ਪਤਾ ਲੱਗ।
ਓਏ ਓਏ
ਸਾਈਡ ਤੇ ਜਾ ਮੈਂ ਕਿਹਾ ਤੂੰ ਕੀ ਆ ਉਹ
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜਲੇਬੀਆਂ ਖਾ ਰਹੇ ਆ।
ਤਾਂ ਕਹਿੰਦਾ ਮੈਂ ਹੱਡੀ ਖਾਣੀ ਦੇ ਦੇ ਉਹਨੂੰ।
ਆਹ ਆਪਣਾ ਸੰਜੇ ਭਰਾ।
ਵਧੀਆ ਫਿਰ ਉਹੀ ਆ ਲਾ ਆ ਗਿਆ।
ਜਲੇਬੀ ਗਰਮ ਗਰਮ ਆਈ ਨਜ਼ਾਰੇਦਾਰ, ਪਰ ਇਹ ਤਾਂ ਮੈਂ ਖਾਧੀ ਨਹੀਂ।
ਕਿਵੇਂ ਆ ਜਲੇਬੀ, ਕਿਵੇਂ ਲੱਗੀ?
ਵਧੀਆ ਵਧੀਆ।
ਜੁਗਨੂ?
ਬਰਗਰ ਖਾ ਕੇ ਹੋਰ ਹੀ ਹੋ ਗਿਆ ਮੂੰਹ ਯਾਰ, ਜਲੇਬੀ ਖਾ ਕੇ।
ਹਾਂਜੀ।
ਇੱਕਦਮ ਮਸਤ।
ਇੱਕਦਮ ਮਸਤ। ਜਲੇਬੀ ਬਹੁਤ ਸਵਾਦ ਆਈ। ਅਸੀਂ ਪਹੁੰਚ ਗਏ ਜੀ ਆਪਣੀ ਗਲੀ 'ਚ।
ਫਲੈਸ਼ ਬੰਦ ਕਰ ਲੈ।
ਆ ਲੱਗੇ ਹੋਏ ਆ ਦੀਵੇ ਵੀ ਥੋੜੇ ਬਹੁਤ। ਹੁਣ ਤਾਂ ਰੌਣਕ ਮੇਲਾ ਹੈ ਨਹੀਂ ਜੀ ਗਲੀ 'ਚ, ਕਿਉਂਕਿ ਹੁਣ ਅਸੀਂ ਵੱਡੇ ਹੋ ਗਏ, ਜਵਾਕ ਨਹੀਂ ਰਹੇ। ਆ ਅਸੀਂ ਪਹੁੰਚ ਗਏ ਜੀ ਆਪਣੇ ਘਰੇ। ਉਹ ਦੇਖੋ ਜੀ, ਉਹ ਸਾਡਾ ਘਰ ਆਈ ਆ ਸਾਹਮਣੇ, ਉਹ ਦੀਵੇ ਲੱਗਿਆ, ਪਰ ਤੁਹਾਨੂੰ ਦੇਖ ਨਹੀਂ ਰਹੇ। ਕੋਈ ਨਹੀਂ, ਅਗਲੀ ਵਾਰ ਦਿਖਾਵਾਂਗੇ।
ਸਹੀ ਕਰਕੇ ਲਾਈ।
ਆ ਖੜੇ ਜੀ ਦੋ ਚੇਤਕ, ਇੱਕ ਚੇਤਕ ਉਹ ਸੇ, ਇੱਕ ਆ ਸੇ,
ਇਹ ਬਸ।
ਇੱਕ ਕਾਲਾ ਘੋੜਾ ਸੇ।
ਹੀਰੋ ਜੱਟ ਪਰੇ। ਇਹ ਹੀਰੋ ਜੱਟ।
ਕੌਣ? ਚਾਰਲੀ
ਚੰਗਾ ਵੀ ਮੁੰਡਾ, ਟਾਟਾ ਬਾਏ ਬਾਏ, ਸੀ you tomorrow.
ਆ ਗਿਆ ਜੀ ਆਪਣਾ Charlie. ਓਏ ਓਏ, ਪਰਾ ਹੋਇਆ।
ਲਓ ਜੀ, ਫਿਰ ਅਸੀਂ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਆਪਣਾ ਜੀ। ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਨਹੀਂ ਖਾਣੀ, ਨਹੀਂ ਖਾਣੀ ਜਲੇਬੀ, ਨਹੀਂ ਖਾਣੀ। ਆਹ ਆ ਬਸ।
<laughs>